ਪਾਰਟੀ ਜਿੰਦਾਬਾਦ! ਇਨਕਲਾਬ! ਸਾਡੇ ਜੋਬਨ ਰੰਧਾਵਾ ਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਮਨੀਸ਼ ਸਰ ਪਹੁੰਚੇ ਨੇ। ਜੋਬਨ, ਇੱਕ ਗੱਲ ਦਾ ਖਾਸ ਧਿਆਨ ਰੱਖਣਾ। ਕਹਿੰਦੇ ਨਾ, ਤਿਨਕਾ ਤਿਨਕਾ ਜੋੜ ਕੇ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ ਹੈ। ਇਹ ਸਾਡਾ ਪਰਿਵਾਰ ਹੈ। ਜੇ ਇਹਨਾਂ ਦੀ ਕੋਈ ਪਿੱਠ ਤੇ ਵਾਰ ਕਰੇ ਤੇ ਛਾਤੀ ਆਪਣੀ ਅੱਗੇ ਕਰ ਦੇਣੀ ਹੈ। ਤੇਰੇ ਮਗਰ ਆਮ ਆਦਮੀ ਪਾਰਟੀ ਦੀ ਟੀਮ ਚਟਾਨ ਬਣ ਕੇ ਖਲੋਤੀ ਹੈ। ਮੈਂ ਸੁਣਿਆ ਸੀ, ਮੈਂ ਦੇਖਿਆ ਵੀ, ਕਿਸੇ ਨੇ ਫੇਸਬੁੱਕ ਤੇ ਪਾਇਆ ਸੀ, ਕਹਿੰਦੇ ਮਾਝੇ ਦੇ ਵਿੱਚ, ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ, ਕਹਿੰਦੇ ਕਾਂਗਰਸ ਹੀ ਜਿੱਤੂਗੀ, ਹਰ ਸੀਟ ਤੇ ਕਹਿੰਦੇ ਕਾਂਗਰਸ ਜਿੱਤੂਗੀ। ਮੈਂ ਹਿੱਕ ਠੋਕ ਕੇ ਕਹਿਣਾ, ਹਿੱਕ ਠੋਕ ਕੇ ਕਹਿਣਾ, ਤੁਸੀਂ ਵੀ ਇੱਥੇ, ਅਸੀਂ ਵੀ ਇੱਥੇ, ਘਰ ਜਾ ਕੇ ਹਰਾ ਕੇ ਆਏ ਆ। ਐਵੇਂ ਬਾਰ-ਬਾਰ ਹੰਕਾਰ ਵਾਲੀਆਂ ਗੱਲਾਂ ਨਹੀਂ ਕਰਨੀਆਂ। ਹੰਕਾਰ ਲੁਧਿਆਣੇ 'ਚ ਵੀ ਬੜਾ ਸੀ। ਕਹਿੰਦੇ ਨਾ, ਰੱਬ ਜਦੋਂ ਮਾਰਦਾ ਹੈ, ਬੰਦੇ ਦੀ ਮੱਤ ਮਾਰਦਾ ਹੈ, ਤੇ ਮੱਤ ਹੀ ਵੱਜੀ ਸੀ। ਐਨੇ ਹੰਕਾਰ 'ਚ ਨਹੀਂ ਰਹਿਣਾ ਚਾਹੀਦਾ। ਹਮੇਸ਼ਾ ਹਮੇਸ਼ਾ ਸਿਰ ਨੀਵਾਂ ਤੇ ਲੋਕਾਂ ਦਾ ਆਸ਼ੀਰਵਾਦ ਰੱਖਣਾ ਚਾਹੀਦਾ ਹੈ ਆਪਣੇ ਓਟ ਆਸਰੇ ਦੇ ਹੇਠ। ਪਰ ਨਹੀਂ, ਲੋਕਾਂ ਨੇ ਇਹਨਾਂ ਦੀਆਂ ਕੁਰਸੀਆਂ ਪਲਟਾ ਵੀ ਦਿੱਤੀਆਂ। ਮੌਜੂਦਾ ਸਰਕਾਰਾਂ ਦੇ ਵਿੱਚ ਧੌਣਾਂ 'ਚ ਸਰੀਏ ਪਏ ਸੀ, ਉਹ ਕੱਢ ਵੀ ਦਿੱਤੇ। ਪਰ ਕਹਿੰਦੇ ਨਾ, ਹੰਕਾਰ ਹੱਲੇ ਵੀ ਨਹੀਂ ਜਾਂਦਾ। ਮੈਂ ਕਿਹਾ ਖੜ੍ਹ ਜਾਓ, 27 ਦੇ ਵਿੱਚ ਜਿਹੜੀ ਰਹਿੰਦੀ ਖੂੰਹਦੀ ਕਸਰ ਸੀ, ਜਿਹੜੀ ਗੁਰਦਾਸਪੁਰ ਦੀ, ਪਠਾਨਕੋਟ ਦੀ, ਇਹ ਟਿਕਾ ਕੇ ਕੱਢਾਂਗੇ, ਠੋਕ ਕੇ ਕੱਢਾਂਗੇ। ਮਤਲਬ ਪਾਰਟੀ ਜਿੰਦਾਬਾਦ! ਇਨਕਲਾਬ!
ਮਾਝੇ ਦੀ ਧਰਤੀ ਦੇ ਉੱਤੇ ਲੜ ਕੇ ਬੜੇ ਬੜੇ ਨਾਂ ਜਿਹੜੇ ਤੁਹਾਨੂੰ ਮੈਂ ਦੱਸਿਆ, ਕੋਈ ਲਾਲਪੁਰਾ, ਕੋਈ ਵਿਰਸਾ ਵਲਟੋਹਾ, ਕੋਈ ਬਾਜਵਾ, ਕੋਈ ਪ੍ਰਤਾਪ ਬਾਜਵਾ, ਕੋਈ ਤੀਰਥ ਬਾਜਵਾ, ਕੋਈ ਕਿੱਲ ਵਾਲੇ, ਕੋਈ ਮਜੀਠੀਆ, ਸਾਰੇ ਏਡੇ ਏਡੇ ਵੱਡੇ ਨਾਂ ਸੀਗੇ। ਤੁਹਾਡੀ ਐਸ ਫੌਜ ਨੇ ਏਡੇ ਏਡੇ ਕੀਤੇ ਨੇ। ਐਸ ਫੌਜ ਨੇ ਤੁਹਾਡੀ ਨੇ ਇਹ ਬੜੇ ਬੜੇ ਨਾਂ ਜਿਹੜੇ ਸਭ ਆਪਾਂ ਟੇਢੇ ਕੀਤੇ ਆ। ਇਹ ਬਟਾਲੇ ਦੀ ਧਰਤੀ ਤੇ ਬੈਠੇ ਆਪਾਂ। sherrykalsi ਬੈਠਾ, sherrykalsi ਕਹਿੰਦਾ ਬੜਾ ਔਖਾ ਕੰਮ ਹੈ ਜਦੋਂ ਨਵਾਂ ਤੁਰਿਆ ਹੈ। ਉਹ ਮੈਂ ਕਿਹਾ ਕਿਹੜਾ ਤੁਰ ਪਾ, ਬੜਾ ਸੌਖਾ ਕੰਮ ਹੈ। ਇਹਨੇ ਸੌਖਾ ਕਰਤਾ। ਮੈਂ ਕਿਹਾ ਇੱਕ ਸ਼ੈਰੀ ਤੁਰ ਪਾ, ਸੌਖਾ ਕੰਮ ਹੈ, ਪਲਟਾ ਦਿਆਂਗੇ। ਇੱਥੇ ਵੀ ਬੜੇ ਵੱਡੇ ਵੱਡੇ ਚੀਜ਼ਾਂ ਸੀਗੇ। ਬਟਾਲਾ ਸ਼ਹਿਰ ਦੇ ਵਿੱਚ ਵੀ ਬੜੇ ਬੜੇ ਨਾਮੀ ਬੰਦੇ ਸੀਗੇ ਜਿਨ੍ਹਾਂ ਨੂੰ sherrykalsi ਨੇ ਹਰਾਇਆ।
ਅਮਨ ਜੀ ਦਾ ਵੈਸੇ ਪਿਆਰ ਤੁਸੀਂ ਬਾਬਾ ਦੇ ਦਿੰਦੇ ਆ, ਪਰ ਕਦੀ ਕਦੀ ਤੁਸੀਂ ਵੀ ਮਨੀਸ਼ ਜੀ ਟਾਈਮ ਕੱਢ ਕੇ ਸਾਡੀ ਇਸ ਟੀਮ ਦੇ ਉੱਤੇ ਹੱਥ ਰੱਖਦਿਆ ਕਰੋ ਵੀ ਤਗੜੇ ਹੋ ਜਾਓ ਵੀ। ਬਸ ਤੁਹਾਡਾ ਪਿਆਰ ਹੀ ਚਾਹੀਦਾ, ਬਾਕੀ ਕੰਮ ਸਾਡਾ। ਬਾਕੀ ਸਾਡੇ ਦੇਸੀ ਇੰਜਣ ਆ, ਇੱਕ ਵਾਰ ਸਟਾਰਟ ਹੋ ਜਾਂਦੇ ਆ, ਫੇਰ ਨਹੀਂ ਖਲੋਂਦੇ। ਅੱਜ ਤੁਸੀਂ ਸਾਡੇ ਇੰਜਣ ਸਟਾਰਟ ਕਰਤੇ, ਹੁਣ ਅਸੀਂ ਤੁਹਾਨੂੰ 27 ਚ ਮਿਲਾਂਗੇ। 27 ਚ ਜਿੱਤ ਕੇ 25 ਦੀਆਂ 25 ਸੀਟਾਂ ਜਿਹੜੀਆਂ ਅਰਵਿੰਦ ਕੇਜਰੀਵਾਲ ਦੀ ਝੋਲੀ 'ਚ ਪਾਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਮੇਰਾ ਵੀਰ ਜੋਬਨ, ਨਵੀਂ ਨਵੀਂ ਜ਼ਿੰਮੇਵਾਰੀ ਮਿਲੀ ਹੈ। ਇੱਕ ਆਮ ਘਰ ਤੋਂ ਸ਼ੁਰੂ ਹੋ ਕੇ ਲਾਈਨ ਦੇ ਅਖੀਰਲੇ ਸਿਰੇ ਤੇ ਖੜ ਕੇ ਅੱਜ ਮੇਰਾ ਛੋਟਾ ਵੀਰ ਜ਼ਿਲ੍ਹੇ ਪ੍ਰਧਾਨਗੀ ਤੱਕ ਪਹੁੰਚਿਆ ਹੈ ਤੇ ਇਹਨਾਂ ਨੇ ਗੱਲ ਕੀਤੀ ਕਿ ਮਾਝੇ ਦੀ ਰਾਜਨੀਤੀ ਹੈ ਜਿਹੜੀ ਔਰ ਗੁਰਦਾਸਪੁਰ ਦੀ, ਇਹ ਵੱਖਰੀ ਹੋਈ ਹੈ। ਇੱਥੇ ਖਰਚਾ ਤੇ ਪਰਚਾ ਦੋਨਾਂ ਦੀ ਰਾਜਨੀਤੀ ਚੱਲਦੀ ਸੀਗੀ, ਚਾਹੇ ਖਰਚੇ ਪਰਚੇ ਦੀ ਰਾਜਨੀਤੀ ਹੋਵੇ, ਚਾਹੇ ਡਰੱਗਸ ਦੀ ਰਾਜਨੀਤੀ ਹੋਵੇ, ਚਾਹੇ ਧੱਕਿਆਂ ਦੀ ਰਾਜਨੀਤੀ ਹੋਵੇ, ਚਾਹੇ ਆ ਗੁੰਡਾ ਅਨਸਰਾਂ ਤੇ ਗੈਂਗਸਟਰਾਂ ਦੀ ਰਾਜਨੀਤੀ ਹੋਵੇ, ਇਹਨੂੰ ਠੱਲ ਪਾਉਣ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਵੱਡੇ ਪੱਧਰ ਦੇ ਉੱਪਰ ਕਾਮਯਾਬ ਹੋਈ ਹੈ। ਹੁਣ ਜੋਬਨ ਛੋਟੇ ਵੀਰ, ਤੁਹਾਡੇ ਉੱਪਰ ਜ਼ਿੰਮੇਵਾਰੀ ਪਈ ਹੈ ਜ਼ਿਲ੍ਹੇ ਦੀ। ਇਹ 2014 ਦੇ ਵਿੱਚ ਅਸੀਂ ਮੁੱਢ ਲਾਤਾ, ਇਹ ਰਹਿ ਗਏ। 2017 ਦੇ ਵਿੱਚ ਅਸੀਂ ਫੇਰ ਬੂਟਾ ਲਾਤਾ ਆਮ ਆਦਮੀ ਪਾਰਟੀ ਦਾ ਸੰਗਰੂਰ 'ਚ ਤੇ ਮਾਲਵੇ 'ਚ, ਇਹ ਰਹਿ ਗਏ। ਹੁਣ ਇਹ 22 ਦੇ ਵਿੱਚ 25 ਚੋਂ 16 ਨੇ ਜਿਹੜੀਆਂ ਉਹ ਆ ਗਈਆਂ। ਹੁਣ ਸਵਾਦ ਇਸ ਗੱਲ ਦਾ ਕਿ ਅਗਲੀ ਵਾਰੀ 27 ਦੇ ਵਿੱਚ 25 ਚੋਂ 25 ਹੋਣੀ ਚਾਹੀਦੀਆਂ ਨੇ, ਤਾਂ ਸਵਾਦ ਲੱਗਣਾ। ਔਰ ਇਹਦੀ ਜ਼ਿੰਮੇਵਾਰੀ ਸਾਰੀ ਤੁਹਾਡੇ ਸਿਰ ਤੇ ਔਰ ਛੋਟੇ ਵੀਰ ਤੁਹਾਡੇ ਸਿਰ ਤੇ ਹੈ। ਮੈਂ ਪੰਜਾਬ ਪ੍ਰਧਾਨ ਹਾਂ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਇਹ ਆਪਣੇ ਪ੍ਰਧਾਨ ਨੇ, ਇਹ ਆਪਣਾ ਸਾਰਾ ਕੁਝ ਨੇ। ਜੇ ਮੁੜ ਕੇ ਦੁਬਾਰਾ 27 ਦੇ ਵਿੱਚ ਸਟੇਜ ਉੱਪਰ ਬੈਠਣਾ ਹੈ ਤੇ ਇਹਨਾਂ ਦੀ ਕੱਲੇ ਕੱਲੇ ਦੀ ਬਾਂਹ ਹੈ ਜਿਹੜੀ ਉਹ ਫੜ ਕੇ ਚੱਲਿਓ, ਤਾਂ ਕੰਮ ਚੱਲੂਗਾ, ਨਹੀਂ ਕੰਮ ਨਹੀਂ ਚੱਲਦਾ ਹੈਗਾ। ਮੈਨੂੰ ਖੁਸ਼ੀ ਇਸ ਗੱਲ ਦੀ ਹੋਊਗੀ ਕਿ ਜਿੱਦੇ ਮੇਰੇ ਕੋਲੇ ਜਾਂ ਮਨੀਸ਼ ਜੀ ਕੋਲੇ ਜਾਂ ਮਾਨ ਸਾਹਿਬ ਕੋਲੇ, ਸਾਡੇ ਕੋਲੇ ਤੁਹਾਡੇ ਗੁਰਦਾਸਪੁਰ ਦਾ ਕੋਈ ਮਸਲਾ ਨਹੀਂ ਆਊਗਾ, ਉਹਨੂੰ ਤੁਸੀਂ ਇੱਥੇ ਬੈਠ ਕੇ ਹੱਲ ਕਰੋਗੇ ਆਪਦੀ ਸਾਰੀ ਟੀਮ ਨੂੰ ਨਾਲ ਲੈ ਕੇ, ਤੇ ਤਾਂ ਸਵਾਦ ਹੈ।
ਔਰ ਮੈਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਅੱਜ ਇਹਨਾਂ ਦੇ ਕੱਲੇ ਕੱਲੇ ਦੇ ਚਿਹਰੇ ਵੇਖ ਲਓ। ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਮਾਨ ਜੀ, ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ, ਸ਼੍ਰੀ ਅਮਨ ਸ਼ੇਰ sherrykalsi ਜੀ, ਇਹਨਾਂ ਨਾਲ ਚਟਾਨ ਵਾਂਗੂ ਖੜੇ ਨੇ ਔਰ ਹਰ ਵਰਕਰ ਦੇ ਨਾਲ ਇੱਦਾਂ ਖੜੇ ਨੇ ਜਿੱਦਾਂ ਇਹਨਾਂ ਦੇ ਪਰਿਵਾਰਕ ਮੈਂਬਰ ਹੋਣ। ਸੋ ਅੱਜ ਮੈਂ ਵਰਕਰਾਂ ਨੂੰ ਤੁਹਾਨੂੰ ਧੰਨਵਾਦ ਕਰਨਾ ਚਾਹੁੰਦਾ ਵੀ ਮੇਰੀ ਇਹ ਡਿਊਟੀ ਲੱਗੀ ਹੈ ਜਿਹੜੀ ਤੁਹਾਡਾ ਅੱਜ ਆਪਣੇ ਪਰਿਵਾਰ ਦੇ ਵਿੱਚ ਇੱਕ ਨਾਮ ਹੋਰ ਐਡ ਕਰ ਲਿਓ ਜੋਬਨ ਨਾਮ ਦਾ। ਤੁਹਾਡੇ ਨਾਲ ਦਿਨ ਰਾਤ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਔਰ ਮਤਲਬ ਪਾਰਟੀ ਦਾ ਜਿਹੜਾ ਪ੍ਰਚਾਰ ਆ, ਮੈਸੇਜ ਆ, ਉਹ ਹਰ ਘਰ ਤੱਕ ਲੈ ਕੇ ਜਾਣ ਦਾ ਜਿਹੜਾ ਉਪਰਾਲਾ ਵਾ, ਅਸੀਂ ਰਲ ਕੇ ਕਰਾਂਗੇ। ਸੋ ਮੈਂ ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਸਾਡੇ ਵਰਕਰਾਂ ਦੀ ਜਿਹੜੀ ਇੱਜ਼ਤ ਆ, ਉਹ ਪਹਿਲੇ ਨੰਬਰ ਤੇ ਹੋਣੀ ਚਾਹੀਦੀ ਆ ਔਰ ਉਹਨੂੰ ਯਕੀਨੀ ਬਣਾਉਣ ਲਈ ਅਸੀਂ ਦਿਨ ਰਾਤ ਇੱਕ ਕਰਾਂਗੇ ਔਰ ਪਾਰਟੀ ਦਾ ਜਿਹੜਾ ਸੁਨੇਹਾ ਵਾ, ਪਾਰਟੀ ਦੇ ਕੀਤੇ ਕੰਮ ਆ ਜਿਹੜੇ, ਉਹ ਘਰ ਘਰ ਪਹੁੰਚਾਉਣ ਦੀ ਜਿਹੜੀ ਜ਼ਿੰਮੇਵਾਰੀ ਉਹ ਹਰ ਵਰਕਰ ਦੀ ਹੋਊਗੀ। ਸਰ, 2022 ਦੇ ਵਿੱਚ ਗੁਰਦਾਸਪੁਰ ਦੇ ਵਿੱਚ ਸੀਟਾਂ ਥੋੜ੍ਹੀਆਂ ਘੱਟ ਰਹਿ ਗਈਆਂ ਸੀ, ਸਰਕਾਰ ਦੇ ਵਿੱਚ ਸਾਡਾ ਓਨਾ ਹਿੱਸਾ ਨਹੀਂ ਪਿਆ ਸੀ। ਸਰ, ਮੈਂ ਅੱਜ ਇਹਨਾਂ ਵਰਕਰਾਂ ਦੇ ਮਤਲਬ ਇਹਨਾਂ ਕੋਲ ਪਰਮਿਸ਼ਨ ਲੈ ਕੇ ਇਹਨਾਂ ਦੇ ਸਿਰ ਤੇ ਗੱਲ ਕਹਿ ਰਿਹਾ ਸਰ ਕਿ ਗੁਰਦਾਸਪੁਰ ਦੀਆਂ ਸੱਤੇ ਦੀਆਂ ਸੱਤੇ ਸੀਟਾਂ ਜੇਕਰ 2027 ਦੀ ਸਰਕਾਰ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਝੋਲੀ ਦੇ ਵਿੱਚ ਪਾਵਾਂਗੇ। ਦਿਨ ਰਾਤ ਕੰਮ ਕਰਕੇ ਅਸੀਂ ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹ ਜਿੱਤ ਜਿਹੜੀ ਆ, ਜ਼ਿਲ੍ਹੇ ਦੀਆਂ ਸੱਤੇ ਦੀ ਸੱਤੇ ਸੀਟਾਂ ਜਿਹੜੀਆਂ ਯਕੀਨੀ ਬਣਾਵਾਂਗੇ। ਇਨਕਲਾਬ! ਇਨਕਲਾਬ! ਆਮ ਆਦਮੀ ਪਾਰਟੀ! ਸ਼੍ਰੀ ਅਰਵਿੰਦ ਕੇਜਰੀਵਾਲ, ਸ਼੍ਰੀ ਮਨੀਸ਼ ਸਿਸੋਦੀਆ, ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ! ਬਹੁਤ ਬਹੁਤ ਧੰਨਵਾਦ।